ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਬਿਲਕੁਲ ਨਾਰਮਲ ਰੇਟ 'ਚ ਤੁਹਾਨੂੰ ਆ ਤੋਕੜ ਗੱਭਣ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਕੋਈ ਬੱਚੇ ਤੋਂ ਬਿਨਾਂ ਤੇ ਕੋਈ ਤੋਕੜ ਗੱਭਣ ਆ, ਤੇ ਇੱਕ ਆ ਗੱਭਣ ਝੋਟੀ ਤੁਹਾਨੂੰ ਦਿਖਾਵਾਂਗੇ। ਗੱਭਣ ਝੋਟੀ ਆਪਣੀ ਪਾਸ ਕਰਕੇ ਖੜੋ, ਤੋਕੜਾਂ ਗੱਭਣਾਂ ਆਪਣੀਆਂ ਚੈੱਕ ਪਾਸ ਕਰਵਾ ਕੇ ਖੜੋ ਤੇ ਦੂਜੀਆਂ ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹੂੰ ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦਿਓ ਫਿਰ ਤੇ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ।
ਹਾਂਜੀ, ਚਾਰ ਜੀ ਅੱਜ।
ਤੇ ਅੱਜ ਚਾਰ ਗਾਵਾਂ ਤੇ ਇੱਕ ਝੋਟੀ ਹੈ ਨਾ।
ਹੂੰ
ਚਲੋ ਫਿਰ ਪਹਿਲਾਂ ਝੋਟੀ ਦਾ।
ਝੋਟੀ ਇਹ ਭਾਈ ਇਹਨੂੰ ਨੌਵਾਂ ਮਹੀਨਾ ਲੱਗ ਗਿਆ ਜੀ।
ਅੱਛਾ,
ਹਾਂ, ਵੇਖੋ ਥਣ ਥੁਣ ਵੇਖੋ ਕਿੱਡਾ ਵਧੀਆ ਜੀ।
ਚੰਗੀ ਭਰਨ ਦੀ ਆ, ਸੂਆ ਪਹਿਲਾਂ ਹੀ ਆ।
ਪਹਿਲਾ ਸੂਆ, ਬਣੂ ਚੰਗੀ ਵੇ, ਥਣ ਵੇਖੋ ਕਿੱਡਾ ਮੋਟਾ ਲੱਗਾ ਜੀ ਹੋਣੀ।
ਠੀਕ ਹੈ, ਠੀਕ ਹੈ। ਥਣ ਹੁਣ ਤੋਂ ਹੀ ਹੱਥ ਦੀ ਚਵਾਈ ਵਾਲਾ ਵਾ। ਪਹਿਲਾ ਸੂਆ ਇਹਨੇ ਸੂਣਾ ਤੇ ਬਾਕੀ ਚੰਗੀ ਜੰਮੀ ਪਲੀ ਆ। ਪਹਿਲੇ ਸੂਏ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਵਾ।
ਚਾਰ ਦੰਦ ਹੋ ਗਈ ਭਾਜੀ, ਚਾਰ ਦੰਦ ਹੋ ਗਈ ਜੀ।
ਅੱਛਾ,
ਉਹਨਾਂ ਬਸ ਸਵੇਰ ਸਵੇਰ ਦਾ ਟਾਈਮ ਹੈ, ਡੰਗਰ ਭੁੱਖੇ ਭੁੱਖੇ ਆ। ਕੱਦ ਕੁੱਦ ਚੰਗਾ ਵੇਖ ਲਓ,
ਬਾਕੀ ਜੰਮੀ ਪਲੀ ਚੰਗੀ ਆ, ਉਮਰ ਦੇ ਹਿਸਾਬ ਨਾਲ ਗੋਲ ਸਿੰਗ ਦੀ ਝੋਟੀ ਆ।
ਗਾੜੀ ਥਾਂ ਥਾਂ ਮਾਰੋ ਕੈਮਰੇ ਵੇਖੋ,
ਹਾਂ, ਦੇਖ ਸਕਦੇ ਪ੍ਰੋਪਰ ਹੁਣ ਤੋਂ ਹੀ ਥਣ ਹੱਥ 'ਚ ਆਉਣ ਵਾਲਾ ਵਾ।
ਵੇਖੋ ਥੱਲੇ
ਬਾਕੀ ਪਛਾਣ ਨੂੰ ਹਵਾਨਾ ਚੰਗਾ ਬਣਾਊਗੀ।
ਵੇਖੋ ਵੀਰ ਜੀ, ਇਹ ਸਾਰੀਆਂ ਢਿੱਲਾਂ ਢੁੱਲਾਂ ਕਰਨੀਆਂ, ਵੇਖੋ ਇੱਥੇ ਤੱਕ ਚੱਡਾ ਜੀ। ਬਾਕੀ ਆਪਣਾ ਪਿੱਛਾ ਮਾਰੇ ਕੋਈ ਆਪਣੀ ਭਾਈ ਫੁੱਲ ਗਰੰਟੀ ਸਾਡੀ।
ਤੇ ਮੁੱਲ ਫਿਰ
ਮੁੱਲ ਭਾਈ ਦੇ ਦਈਏ ਪੈਂਹਠ ਦੀ
ਕਰ ਦਈਏ ਮਾਨਤਾ ਨਾ।
ਭਾਈ, ਹਾਂ ਨਾ ਤਰੇਹਠ ਹਜ਼ਾਰ ਦੀ ਆਪਾਂ ਦਵਾਂਗੇ, ਦੋ ਸੌ ਛੋਟ।
ਅੱਛਾ, ਦੋ ਸੌ ਨਾ ਛੋਟ ਕਰੋ ਫਿਰ, ਹਜ਼ਾਰ ਪੂਰਾ ਕਰ ਦਿਓ, ਬਾਹਠ ਹਜ਼ਾਰ ਦੀ ਦਿਓ।
ਹਾਂਜੀ, ਬਾਹਰ ਦੇ ਦਈਏ। ਪਰ ਭਾਈ ਝੋਟੀ ਚੰਗੀ ਏ, ਝੋਟੀ ਚੰਗੀ, ਥਾਣ ਵੇਖੋ ਕਿੱਡਾ ਮੋਟਾ ਲੱਗਾ ਜੀ ਇਹਨੂੰ।
ਹਾਂਜੀ, ਝੋਟੀ ਬਾਕੀ ਇਹ ਆ ਵੀ ਜਿੱਦਣ ਸੂਪੀ ਉਦਣ ਨਾਲ ਰਕਮ ਚੰਗੀ ਰਲਾ ਜੂਗੀ ਨਾਲ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਗਾਵਾਂ 'ਚ।
ਇਹਨੂੰ ਭਾਜੀ ਇਹ ਵੀਹ ਕੁ ਪੰਦਰਾਂ ਦਿਨ ਪਹਿਲੋਂ ਸੂਈ ਜੀ, ਪੰਦਰਾਂ ਚੌਦਾਂ ਦਿਨ ਪਹਿਲੋਂ ਸੂਈ ਜੀ ਇਹਨੂੰ।
ਅੱਛਾ ਅੱਛਾ, ਘੱਟ ਸੂਪੀ ਆ।
ਹਾਂ, ਘੱਟ ਸੂਈ, ਬੱਚਾ ਨੇ ਸਹੀ ਸਲਾਮਤ ਦਿੱਤਾ, ਸਭ ਕੁਝ ਵਧੀਆ, ਜੀ ਦੂਧ ਪਾਤੀ ਆ, ਸਿਰਫ ਸੂਈ ਘੱਟ ਜੇ ਪੰਦਰਾਂ ਦਿਨ।
ਅੱਛਾ, ਬੱਚਾ ਹੈਗਾ ਹੁਣ ਕਿ ਨਹੀਂ?
ਤੇ ਬੱਚਾ ਤੇ ਮਰ ਗਿਆ, ਜੰਮਦਾ ਹੀ ਉਹ ਪਹਿਲੋਂ ਹੀ ਹਿਸਾਬ ਨਾਲ ਮਰਿਆ ਵਾਲਾ ਹਿਸਾਬ ਹੀ ਉਹਦੇ ਵਿਚਾਰੇ ਦਾ।
ਅੱਛਾ,
ਪਹਿਲੋਂ ਵੀ ਪੰਦਰਾਂ ਦਿਨ ਸੂਈ ਜੇ। ਹੁਣ ਦੁੱਧ ਪੂਰਾ ਸੂਈ ਨੂੰ ਅੱਜ ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ ਜੀ।
ਕਿੰਨਾ ਚਿਰ ਹੋਇਆ ਹੁਣ ਸੂਈ ਨੂੰ? ਅੱਛਾ, ਤੇ ਹੁਣ ਦੁੱਧ ਕਿੰਨਾ ਜੇ?
ਹਾਂ, ਦੁੱਧ ਤੇ ਕਰੂਗੀ ਘਰ ਵਾਲਿਆਂ ਦੇ ਬਾਰਾਂ ਤੇਰਾਂ ਚੌਦਾਂ ਕਿਲੋ ਚੋਂਦੇ ਰਹੇ ਆ, ਪਰ ਤੁਹਾਨੂੰ ਪਤਾ ਜੇ ਡੰਗਰ ਕੱਚਾ ਸੂਏ ਫਿਰ ਫਰਕ ਤਾਂ ਪੈਂਦਾ ਹੀ ਆ।
ਹਾਂਜੀ, ਹੁਣ ਕਿੰਨਾ ਜੇ?
ਹੁਣ ਦੁੱਧ ਉਹ ਸੱਤ ਕਿਲੋ, ਆਪਾਂ ਛੇ ਕਿਲੋ ਦੀ ਗਰੰਟੀ ਦੇਵਾਂਗੇ ਜੀ।
ਤੋਰੋ ਫਿਰ ਇੱਕ ਵਾਰੀ।
ਹਾਂ, ਗੰਦ ਮਾਰਨ ਦੀ ਉਹਦਾ ਗੰਦ ਨੂੰ ਸੁੱਟਣ ਲਈ ਪੂਰਾ ਏ।
ਅੱਛਾ,
ਹਾਂ,
ਬਾਕੀ ਇਹ ਆ ਵੀ ਚਲੋ ਘਰ ਦਾ ਵਧੀਆ ਚਾਹ ਪਾਣੀ ਦਾ ਸਾਰੀ ਜਾਊਗੀ।
ਕੱਦ ਕਾਠ ਕਿੰਨਾ ਵੇਖ ਲਓ।
ਥੋੜੀ ਸਾਂਭੀ ਸੁੰਭੀ ਘੱਟ ਆ ਹੁਣ,
ਅਗਲੇ ਆਏ ਭਾਈ ਸਵੇਰੇ ਤੇ ਅ- ਅਗਲੇ ਬੰਨੇ ਮਾਰੋ ਕੋ ਕੈਮਰਾ।
ਪੱਠੇ ਚੱਲ ਪਏ ਆ ਹੁਣ, ਦੁੱਧ ਇਹਨੇ ਸਾਰੀਆਂ ਗਰਮੀਆਂ ਚਲੋ ਚਵਾਈ ਜਾਣਾ।
ਸੀਲ ਭਾਜੀ ਵੰਗੇ ਤੋਂ ਬਿਨਾ ਕੋਈ ਵੰਗਾ ਨਹੀਂ, ਕੋਈ ਨਹੀਂ ਭੜਾ ਨਹੀਂ ਉਦਾਂ। ਚਲੋ ਦੁੱਧ ਤੇ ਭਾਜੀ ਕਰੂ ਬਾਰਾਂ ਤੇਰਾਂ ਕਿਲੋ ਰਮਾਨ ਆ ਸਾਹਮਣੇ ਭਾਈ ਭਾਜੀ ਜਿੱਦਾਂ ਦੁੱਧ ਤੇ ਆ ਗਈ ਬਾਰਾਂ ਤੇਰਾਂ ਕਿਲੋ ਕਰਾਈ, ਮਤਲਬ ਵੰਡ ਛੱਡ ਪਾਇਆ ਦੁੱਧ ਹੋਣਾ ਨਹੀਂ
ਅੱਛਾ ਜੀ। ਹਾਂਜੀ, ਥੋੜੀ ਸਾਂਭਣੀ ਪੈਣੀ ਆ ਜਾ ਕੇ ਇੱਕ ਵਾਰੀ।
ਕਰਦਾ। ਇਹਨੂੰ ਵੰਡ ਵੁੰਡ ਪਾਇਆ ਹੁਣ ਬੇਟੀ ਬੂਟੀ ਪਵੇ, ਵੰਡ ਵੁੰਡ ਪਵੇ, ਦੁੱਧ ਤੇ ਆ ਜੂਗੀ।
ਹਾਂਜੀ ਹਾਂਜੀ। ਤੇ ਇਹਦਾ ਫਿਰ ਮੁੱਲ
ਆ ਵੇਖੋ ਥੱਲੋਂ ਕਿੰਨੀ ਸਵਾਬ ਜੀ, ਵੇਖ ਲਓ, ਆਹ ਵੇਖੋ, ਹਾਂ ਜਿੱਦਾਂ ਮਰਜ਼ੀ ਸੀਲ ਬੜੀ ਆ।
ਇਹ ਕਿੰਨੇ ਦੀ ਦੇ ਦੇਣੀ ਆ?
ਤੇ ਭਾਈ ਹਾਂ ਨਾ ਚੌਦਾਂ ਹਜ਼ਾਰ ਦੀ ਦਵਾਂਗੇ ਹੁਣ ਦੀ ਘੜੀ।
ਅੱਛਾ।
ਹੁਣ ਚੌਦਾਂ ਹਜ਼ਾਰ ਦੀ, ਜਿੱਦਾਂ ਮੈਂ ਵੰਡ ਵੁੰਡ ਲੈਣ ਤਾਂ ਪਾਤਾ, ਦੁੱਧ ਕਰ ਰਹੀ ਦਸ ਬਾਰਾਂ ਕਿਲੋ, ਫਿਰ ਤੁਹਾਨੂੰ ਮੈਂ ਪੰਜੀ ਦੀ ਵੇਚ ਗਈ, ਤੀਹ ਦੀ ਵੇਚ ਗਈ।
ਹਾਂਜੀ ਹਾਂਜੀ, ਠੀਕ ਆ।
ਤੇਰਾਂ ਹਜ਼ਾਰ ਦੀ ਭਾਈ ਹਾਂ ਨਾ ਦਵਾਂਗੇ।
ਤੇਰਾਂ ਹਜ਼ਾਰ ਦੀ ਹੁਣ ਮੌਕੇ ਤੇ।
ਹਾਂ ਹਾਂ ਇਹ ਚੈੱਕ ਪਾਸ ਜੀ ਚੌਂ ਮਹੀਨਿਆਂ ਦੀ, ਚੌਥਾ ਮਹੀਨਾ ਨੂੰ ਲੱਗਾ ਜੀ ਅੱਜ ਇਹਨੂੰ, ਮਤਲਬ ਤੇਰਾਂ ਚੌਦਾਂ ਤਰੀਕ ਦਾ ਚੌਥਾ ਮਹੀਨਾ, ਤੇਰਾਂ ਤਰੀਕ ਦਾ ਲੱਗਾ ਜੀ ਇਹਨੂੰ।
ਤੇ ਆਹ ਗਾਂ ਤੋਕੜ ਗੱਭਣ ਜੇ, ਚਾਰ ਮਹੀਨੇ ਦੀ। ਅੱਛਾ, ਚੌਥਾ ਲੱਗਾ ਹੈ। ਤੇ ਦੁੱਧ?
ਦੁੱਧ ਹੋਊਗਾ ਸਾਢੇ ਤਿੰਨ ਵਜੇ, ਤਿੰਨ ਵਜੇ ਤੇ ਦੁੱਧ ਤਿੰਨ ਕਿਲੋ ਵੀ ਨਾ ਛੇ ਕਿਲੋ ਵਰਗਾ ਸ਼ਾਹੀ ਹਾਲ ਜੀ, ਤੁਹਾਨੂੰ ਪਤਾ ਜੀ।
ਅੱਛਾ, ਸੰਘਣਾ ਦੁੱਧ ਆ ਗਿਆ।
ਸੰਘਣਾ ਦੁੱਧ ਆ, ਸੀਲ ਇੰਨੀ ਜ਼ਿਆਦਾ ਨਹੀਂ ਆ, ਭਾਵੇਂ ਜਿਹੜੇ ਮਰਜ਼ੀ ਲੱਤਾਂ ਮਾਰਨ ਵਾਲੀ, ਜਿਹੜੇ ਮਰਜ਼ੀ ਬੰਨੇ ਬੈਗ ਚੋਂ ਇਹਨੂੰ, ਸੀਲ ਬੜੀ ਆ ਵੰਗੇ ਤੋਂ ਬਿਨਾਂ ਵੀ।
ਠੀਕ ਹੈ ਜੀ। ਤੋਰੋ ਫਿਰ। ਅਜੇ ਚਲੋ ਜਿਹਨੇ ਦੁੱਧ ਦਈ ਜਾਣਾ ਆ ਹੁਣ, ਪੱਠੇ ਪੁੱਠੇ ਚਾਲੂ ਹੋ ਗਏ ਆ।
ਭਾਈ ਦੁੱਧ ਨੇ ਦੇਈ ਜਾਣਾ, ਦੁੱਧ ਮਾਰ ਹੋਣਾ ਰਿਆ ਉਹਦੇ ਪੱਠੇ ਤੁਰ ਪਣੇ ਆ। ਦੁੱਧ ਨੇ ਦੇਈ ਜਾਣਾ ਪੰਜ ਚਾਰ ਮਹੀਨੇ, ਤਿੰਨ ਚਾਰ ਮਹੀਨੇ, ਵੀਹ ਪੰਜੀ ਦਾ ਮਹੀਨਾ ਠੰਡੀ ਬਹੁਤ ਵਰਗੀ ਆ, ਪੂਰੀ ਵਧੀਆ ਹੀ ਗਾਂ ਵੇਲੋ।
ਬਾਕੀ ਚਲੋ ਰੰਗ ਰੂਪ ਦੀ ਚੰਗੀ ਆ।
ਅੱਛਾ ਨੇ ਭਾਈ ਇਹ ਦੁੱਧ ਸੋਲਾਂ ਸਤਾਰਾਂ ਕਿਲੋ ਭਰਿਆ ਜੀ, ਸੋਲਾਂ ਸਤਾਰਾਂ ਕਿਲੋ ਐਵੇਂ ਕਹਿ ਦਈਏ ਵੀਹ ਕਿਲੋ ਭਰਿਆ ਇਹਨੇ, ਪੰਦਰਾਂ ਸੋਲਾਂ ਕਿਲੋ ਦੁੱਧ ਆਰਾਮ ਨਾਲ ਭਰਿਆ ਇਹਨੇ।
ਕਿੰਨਾ ਦੁੱਧ ਕੱਢਿਆ ਇਹਨੇ ਸੱਜਰ ਨੇ? ਠੀਕ ਹੈ।
ਹਾਂ, ਬਾਕੀ ਸਾਫ ਸੂਫ ਥੱਲੋਂ ਸਾਰੀ ਵੇਲੋ, ਚੰਗੀ ਜੀ ਨਹੀਂ ਹੈਗੀ ਹੈ।
ਤੇ ਇਹਦਾ ਮੁੱਲ ਫਿਰ?
ਆਹ ਵੇਖੋ ਸਾਰੀ ਸਾਫ ਜੀ।
ਠੀਕ ਹੈ।
ਹੂੰ
ਤੇ ਇਹਦਾ ਮੁੱਲ ਕਿੰਨਾ ਰੱਖਣਾ ਹੈ?
ਇਹ ਭਾਈ ਹਾਂ ਨੇ ਦੇਵਾਂਗੇ ਆਪਾਂ ਉੱਨੀ ਹਜ਼ਾਰ ਦੀ, ਸਾਢੇ ਅਠਾਰਾਂ ਦੀ ਹਾਂ ਨੇ ਦੇਵਾਂਗੇ।
ਅੱਛਾ, ਸਾਢੇ ਅਠਾਰਾਂ ਹਜ਼ਾਰ ਦੀ, ਅਠਾਰਾਂ ਦੀ ਪੂਰੇ ਦੀ ਗਏ।
ਪਰ ਜਿਹੜਾ ਮੇਰਾ ਵੀਰ ਲੈ ਗਿਆ ਸਾਢੇ ਅਠਾਰਾਂ ਦੀ ਵੀ, ਗਾਂ ਵੀ ਗੱਭਣ, ਦੁੱਧ ਵੀ ਤਿੰਨ ਕਿਲੋ ਦੇਣ ਦੀ ਹੁਣ, ਅੱਠੀ ਪੈਰੀ ਮਾਰੋ ਚੋਂਦੇ ਜੇ, ਦੁੱਧ ਵੀ ਤਿੰਨ ਕਿਲੋ ਦੇਣ ਦੀ ਹੈ, ਤੇ ਜੇ ਵੱਜ ਕੇ ਭਾਵੇਂ ਦੋਵੇਂ ਟਾਈਮ ਕੋਈ ਚੁੱਕ ਕਰਦੇ ਮੇਰਾ ਵੀਰ।
ਹਾਂਜੀ। ਅੱਛਾ। ਠੀਕ ਹੈ। ਠੀਕ ਹੈ।
ਹਾਂ,
ਤੇ ਆ ਜਿਹੜੀ ਆ ਗਈ ਆਪਣੇ ਕੋਲ, ਇਹ ਬੱਚੇ ਤੋਂ ਬਿਨਾਂ?
ਦੇਖੋ ਦੁੱਧ ਭਾਈ ਕੰਡੇ ਵਾਲਾ ਮਿਣ ਕੇ ਲੀਟਰ ਵਾਲਾ ਸੱਤ ਕਿਲੋ ਜੀ, ਤੇ ਦੁੱਧ ਸੱਤ ਕਿਲੋ ਦਾ ਕੋਈ ਦਸ ਕਿਲੋ ਵਰਗਾ ਜੀ, ਸੰਘਣਾ ਬੜਾ ਜੀ।
ਅੱਛਾ, ਇਹਦੇ ਕੋਲ ਸੱਤ ਕਿਲੋ ਦੁੱਧ ਹੈ। ਠੀਕ ਹੈ। ਜਰਸੀ 'ਚ ਹੈਗੀ ਆ ਤੇ ਬਾਕੀ ਹੈ ਬੱਚੇ ਤੋਂ ਬਿਨਾਂ ਵਾ, ਦੁੱਧ ਦਾ ਸੰਘਣਾ ਜਿਹੜਾ ਪੂਰਾ।
ਹੂੰ
ਤੋਰੋ ਫਿਰ।
ਕੋਈ ਇਹਦਾ ਚਵਾ ਭੂਰ ਛੱਟਾ ਮਾਰੇ ਥਾਂ ਘਰ ਵਾਦ ਵਿੱਚ ਸੀਲ ਨਾ ਹੋਵੇ ਤਾਂ ਆਪਣੀ ਗਰੰਟੀ ਫੁੱਲ।
ਦੁੱਧ ਕਹਿੰਦੇ ਵੀ ਸੱਤ ਲੀਟਰ ਹੈਗਾ ਇਹਦੇ ਕੋਲ।
ਹੂੰ ਆਇਆ ਆਇਆ ਇੱਧਰ ਹੀ ਆ ਵੇਖੋ, ਕਰੀ ਕੈਮਰਾ ਕੂਮਰਾ ਮਾਰੋ ਥਾਂ ਹੋਇਆ ਡਰਦੀ ਬੜਾ, ਮਾਰ ਦੋ ਕੈਮਰਾ ਥੱਲੇ ਲੱਗ ਗਿਆ,
ਲੈ ਜਾ, ਥੋੜਾ ਡਰਦੀ ਡਰਦੀ ਜੀ ਆ।
ਡਰਦੀ ਡਰਦੀ।
ਤੇ ਇਹਦਾ ਫਿਰ ਮੁੱਲ
ਇਹ ਭਾਈ ਹਾਂ ਨਹੀਂ, ਇਹ ਵੀ ਸਾਢੇ ਅਠਾਰਾਂ ਹਜ਼ਾਰ ਦੀ ਦੇਣੀ ਹੈ ਦੁੱਧ ਅਠਾਰਾਂ ਦੀ।
ਅਠਾਰਾਂ ਦੀ ਦੇ ਦਈਏ ਕਿ ਦੋਵੇਂ ਅਠਾਰਾਂ ਅਠਾਰਾਂ ਦੀਆਂ ਦੇ ਦਈਏ ਹੈਗੇ।
ਹਾਂ, ਭਾਵੇਂ ਉਹ ਲੈ ਜੇ ਭਾਵੇਂ ਇਹ ਲੈ ਜੇ,
ਇਹ ਆ ਵੀ ਜਿੰਨੇ ਚਿਰ ਨੂੰ ਇਹਨੇ ਦੁੱਧੋਂ ਭੱਜਣਾ, ਉਹਨੇ ਚਿਰ ਨੂੰ ਉਹਨੇ ਸੂ ਪੈਣਾ।
ਭਾਵੇਂ ਜੋੜਾ ਹੀ ਲੈ ਜੇ। ਪਰ ਭਾਜੀ ਇਹ ਦੁੱਧ ਜੇ ਚਾਰ ਦਿਨ ਆਵੇ ਲੋ, ਸਾਡੇ ਕੋਲ ਹਰਿਆ ਇੱਧਰ ਤੂੜੀ ਪੈਂਦੀ ਹੈ।
ਜੋੜਾ ਕੋਈ ਲੈ। ਹਾਂਜੀ, ਆ ਦੇਖ ਸਕਦੇ ਮੇਰੇ
ਸਾਂਭੀ ਗਈ ਦੁੱਧ ਨੇ ਦਸ ਕਿਲੋ ਕਰਾਣਾ ਵੱਛੀ ਨੇ।
ਕੋਈ ਪੱਠੇ ਨਹੀਂ ਹੈਗੇ ਵਿੱਚ।
ਇਹ ਵੀ ਨਹੀਂ ਕੋਈ ਸੂਈ ਹੈ, ਦੋ ਮਹੀਨੇ ਸੂਈ, ਤਿੰਨਾਂ ਸੂਈ, ਇਹ ਮਹੀਨੇ ਦੇ ਆਰ ਪਾਰ ਸੂਈ ਹੈ।
ਠੀਕ ਆ। ਤੇ ਆ ਵੀ ਤੋਕੜ ਗੱਭਣ ਜੇ?
ਇਹ ਉਹਦਾ ਮੈਂ ਲਿਆਂਦੀ ਘਰ ਰੱਖ ਲਈ, ਉਹ ਪਰਲੀ ਘਰੇ ਰੱਖੀ ਨਾ ਪੱਕੀ ਮੈਂ ਤੇ।
ਹਾਂਜੀ।
ਇਹ ਵੀ ਲਿਆਂਦੀ ਦਾ ਘਰ ਰੱਖਣ ਨੂੰ, ਮੇਰੀ ਸਲਾਹ ਵੇਚ ਦਈਏ।
ਅੱਛਾ ਅੱਛਾ।
ਇਹ ਚੌ ਮਹੀਨੇ ਚੱਕ ਪਾਸ ਜਿਹੜਾ ਮਰਜ਼ੀ ਮੇਰਾ ਵੀਰ ਇੱਥੋਂ ਕਰਾ ਖੜੇ ਮੇਰੇ ਕੋਲੋਂ। ਹਾਂਜੀ,
ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਭਾਈ ਚੌ ਮਹੀਨੇ ਦੀ ਚੈੱਕ ਪਾਸ ਜਦੋਂ ਮੈਂ ਲਿਆਂਦੀ ਘਰ ਰੱਖ ਲਈ ਐ ਸ਼ਹਿਰ ਜਦੋਂ ਤੇ ਥਣ ਵੀ ਲੋ ਕਿਹੜਾ ਕਿਹੜਾ ਮੋਟਾ ਲੱਗਾ, ਵੇਖੋ ਥਣ ਤੇ ਮਾਰੋ ਕੈਮਰਾ, ਵੇਖੋ ਥਣ, ਥਣ ਵੇਖੋ ਤੁਸੀਂ।
ਅੱਛਾ। ਬਾਕੀ ਇਹ ਆ ਵੀ ਸੋਹਣੇ ਰੰਗ ਰੂਪ ਦੀ ਆ।
ਹਾਂ, ਇਹ ਸਵੇਰ ਦੇ ਟਾਈਮ ਮੈਂ ਚੋਂਦਾ ਜੀ ਇਹਨੂੰ, ਇੱਕੋ ਮੈਂ ਇੱਕੋ ਟਾਈਮ ਚੋਂਦਾ ਇਹਨੂੰ ਝੂਠ ਮਾਰ ਦੁੱਧ ਦੇ ਕੋਲ ਤਿੰਨ ਸਾਢੇ ਤਿੰਨ ਕਿਲੋ ਜੇ, ਤੇ ਪਹਾੜਾ ਮੜਾ ਵੰਡ ਖੁੱਲਾ ਪਾਉਣਾ ਪੈਂਦਾ ਜੀ ਗਾੜੀ।
ਇੱਕੋ ਟਾਈਮ ਚ ਆਉਂਦੇ ਜੇ? ਕਿੰਨਾ ਦੁੱਧ? ਅੱਛਾ।
ਆਪਾਂ ਦੱਸ ਕੇ ਦੇਣੀ ਵੀਰ ਨੂੰ, ਮੁੜ ਕੇ ਕਿਸੇ ਘਰ ਜਾ ਕੇ ਮੁੜਾ ਘਰੇ ਮੁੜ ਕੇ ਅਗਲਾ ਵੀਰ ਫਿਰ ਇਹ ਦੁੱਧ ਭੁੱਲਦੀ ਆ।
ਠੀਕ ਹੈ ਜੀ। ਤੇ ਬਾਕੀ ਦੁੱਧ ਸੰਘਣਾ ਹੋਣਾ ਵਾ ਇਹਦਾ ਵੀ।
ਹਾਂ, ਇਹ ਭਾਈ ਮੇਰੇ ਕੋਲ ਵੱਛੀ ਗਈ ਆ, ਇਹ ਮੇਰੇ ਕੋਲ ਗਈ ਛਿਆਲੀ ਹਜ਼ਾਰ ਦੀ ਵੱਛੀ ਹੋਣੀ ਐ ਤਾਂ ਹੀ।
ਅੱਛਾ। ਸੱਜਰ ਨੇ ਕਿੰਨਾ ਕੱਢਿਆ ਇਹਨੇ?
ਸੱਜਣ ਨੇ ਐਵੇਂ ਕਹੀਏ ਇਹਨਾਂ ਨਹੀਂ, ਸੱਜਣ ਨੇ ਪਹਿਲੇ ਸਵੇਰੇ ਦੁੱਧ ਤੇਰਾਂ ਚੌਦਾਂ ਕਿਲੋ ਚੋਇਆ ਜੀ।
ਅੱਛਾ ਜੀ, ਦੂਸਰਾ ਸੂਆ ਹੁਣ ਗਾਂ ਸੋ।
ਹਾਂ, ਉਦਾਂ ਦੀ ਨਹੀਂ ਕੋਈ ਇਹ ਆ, ਲੱਤਾਂ ਨੂੰ ਤਾਂ ਮਾਰੋ ਵੇਖੋ, ਆਹ ਵੇਖੋ, ਆਹ ਵੇਖੋ, ਇੱਧਰ ਵੇਖੋ ਸਹੀ ਠੰਡੀ ਉਦਾਂ ਵੇ, ਜਿੱਦਾਂ ਮਰਜ਼ੀ ਬੈਠੇ ਰਹੋ, ਸਿਰਫ ਪਹਾੜਾ ਖੁੱਲਾ ਪਾਉਣਾ ਪੈਂਦਾ ਇਹਨੂੰ।
ਅੱਛਾ, ਉਤਰਾ ਸੀਲਸ ਲੱਗ ਗਿਆ। ਹਾਂਜੀ। ਠੀਕ ਹੈ ਜੀ।
ਮੇਰਾ ਵੀਰ ਆਪਣੀ ਸਮਝ ਨਾਲ ਖੜੇ, ਪਹਾੜਾ ਖੁੱਲਾ ਪਾਉਣਾ ਪੈਂਦਾ ਜੀ ਬਸ। ਮੁੜ ਕੇ ਕੋਈ ਆਖੇ ਮੇਰਾ ਵੀਰ ਮਾੜੀ ਭੁਰਕੇ ਦੀ ਲੱਤ ਵੀ ਹਿਲਾਉਂਦੀ ਆ, ਬੰਦਾ ਉਹ ਨਹੀਂ ਮੇਰਾ ਭਾੜਾ ਲੱਗਾ ਨੂੰ।
ਅੱਛਾ।
ਪਹਾੜਾ ਖੁੱਲਾ ਪਾ ਕੇ ਬੜਾ ਫੀਡ ਗਾੜੀ ਪਾ ਦੋ, ਹਰਿਆ ਪਾ ਦੋ, ਭਾਵੇਂ ਆਟਾ ਪਾ ਦੋ, ਆਵੇ ਉਦਾਂ ਨਹੀਂ ਪਾਉਂਦੀ, ਆਵੇ ਜਿੱਦਾਂ ਮਰਜ਼ੀ ਬੈਠੇ ਆਵੇ ਆਵੇ ਥਣ ਵੇਖੋ ਕਿੱਡਾ ਵਧੀਆ ਲੱਗਾ ਗੁਲਾਬੀ।
ਠੀਕ ਹੈ। ਤੇ ਇਹਦਾ ਫਿਰ ਮੁੱਲ?
ਇਹ ਭਾਈ ਜੇ ਤੇ ਗਈ ਵੇਖ, ਜੇ ਤੇ ਵੇਗੀ ਠੀਕ ਆ, ਇਹ ਸ਼ਹਿਰ ਹੈਗੀ ਹੈ, ਜੇ ਨਾ ਵਿਕੀ ਚੌਂ ਮਹੀਨੇ ਚੈੱਕ ਪਾਸ ਕਰਾ ਲਈ, ਜੇ ਨਾ ਵਿਕੀ ਫਿਰ ਆਪਾਂ ਘਰੇ ਚੋਵਾਂਗੇ।
ਹਾਂਜੀ।
ਆਪਾਂ ਲਿਆਂਦੀ ਘਰ ਚੋਂ ਤਾਂ ਮੈਂ ਲਿਆਂਦੀ ਆ।
ਅੱਛਾ।
ਇਹ ਦੇਣੀ ਹਾਂ ਨਾ ਬਾਈ ਹਜ਼ਾਰ ਦੀ, ਬਾਈ ਹਜ਼ਾਰ ਤੋਂ ਭਾਈ ਘੱਟ ਨਹੀਂ, ਬਾਈ ਹਜ਼ਾਰ ਚੋਂ ਸਿਰਫ ਪੰਜ ਸੌ ਰੁਪਏ ਛੋੜ ਹੀ ਹੋਣੀ ਇਹ ਚੋਂ।
ਅੱਛਾ, ਬਾਈ ਹਜ਼ਾਰ ਦੀ ਦੇਣੀ ਆ। ਠੀਕ ਹੈ। ਬਾਕੀ ਇਹ ਆ ਵੀ
ਉੱਦਾਂ ਵਿਕੀ ਇਹਦਾ ਮੈਂ ਇਹ ਵੀ ਵੀਰ ਉਹਨਾਂ ਜੇ ਵਿਕੇ ਵਿਕੀ, ਜੇ ਕਿਸੇ ਮਨ ਨੂੰ ਲੱਗਦੀ ਖੜੇ ਨਹੀਂ, ਮੈਂ ਘਰੇ ਚੋਣ ਲਈ ਲਿਆਂਦੀ, ਮੈਂ ਵੇਚਣੀ ਨਹੀਂ।
ਹਾਂਜੀ, ਇਹਦਾ ਇਹ ਆ ਵੀ ਇਹਦਾ ਰੰਗ ਰੂਪ ਦਾ ਵੀ ਮੁੱਲ ਆ। ਇਹ ਆ ਵੀ ਨਾਲੇ ਅਜੇ ਨਵੀਂ ਵੈੜ ਆ, ਗਾਂ ਵੀ ਚੋਣ ਵਾਲੀ ਆ।
ਹਾਂਜੀ, ਆਹ ਇੱਧਰ ਵੇਖੋ ਗਾਂਹ ਮਾਰੋ ਕੈਮਰਾ, ਆ ਵੇਖੋ ਤੂੜੀ ਖਾਈ ਜਾਂਦੀ ਨਹੀਂ, ਤੂੜੀ ਖਾਈ ਜਾਂਦੀ ਜਿਹੜੀ ਚਾਰੂ ਆ।
ਠੀਕ ਹੈ ਜੀ।
ਇਹ ਆ ਭਾਈ ਜਿੱਦਣ ਤਿਆਰ ਹੋ ਗਈ ਨਾ ਮੇਰਾ ਵੀ ਜਿਹੜਾ ਮਰਜੀ, ਮੈਨੂੰ ਤਾਂ ਸਾਹਮਣੇ ਥੋੜੀ ਤੰਗੀ ਆ, ਉਹ ਮੇਰੀ ਗਾਂ ਗੱਭਣ ਪੰਜਾਂ ਮਹੀਨੇ ਦੀ।
ਹਾਂਜੀ। ਅੱਛਾ, ਉਹ ਵੀ ਗੱਭਣ ਹੋ ਗਈ ਆ।
ਆਹੋ, ਉਹ ਵੀ ਗੱਭਣੇ ਸਾਹਮਣੇ ਤੋਂ ਮੈਂ ਦੇਣ ਡਿਆ, ਸਿਰਫ ਇੱਥੇ ਗਰਮੀ ਗੁਰਮੀ ਧੁੱਪ ਦਾ ਤੁਹਾਨੂੰ ਪਤਾ ਪੈਂਦੀ ਹੋਣਾ, ਇੱਧਰ ਜਗ੍ਹਾ ਥੋੜੀ ਆ, ਇੱਧਰ ਸੂਰਜ ਸਿੱਧਾ ਪੈਂਦਾ, ਜਗ੍ਹਾ ਥੋੜੀ ਕਰਕੇ ਮੈਂ ਦੇਣ ਡਿਆ।
ਠੀਕ ਆ, ਉਹ ਘਰੇ ਰੱਖੇ। ਹਾਂਜੀ ਹਾਂਜੀ। ਠੀਕ ਆ।
ਤੇ ਜਿੱਦਾਂ ਤਿਆਰ ਹੋ ਗਈ ਮੇਰਾ ਵੀਰ ਮੈਨੂੰ ਬਸ ਚਾਲੀ ਹਜ਼ਾਰ ਦੀ ਵੱਛੀ, ਬਤਾਲੀ ਦੇ ਜਦੋਂ ਮਰਜੀ ਹੈ।
ਤੇ ਤੇ ਕਿੰਨੇ ਕੁ ਚਿਰ ਤੇ ਕੋਈ ਚੈੱਕ ਕਰਾ ਲੇ?
ਭਾਜੀ ਮੇਰੀ ਪੰਜਾਂ ਦਿਨਾਂ ਤੱਕ ਇਹਦੀ ਗਰੰਟੀ ਆ, ਚੌਂ ਮਹੀਨੇ ਚੈੱਕ ਪਾਸ ਕਰਾਵੇ।
ਹਾਂਜੀ। ਸਾਰੀਆਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਚੈੱਕ ਕਰਾ ਲੇ ਕੇ ਮੱਝ ਵੀ ਚੈੱਕ ਕਰਾ ਲੇ ਜਾ ਕੇ ਇੱਕ ਵਾਰੀ ਕੋਈ ਵੀਰ ਛੋਟੀ।
ਹਾਂ, ਕੋਈ ਚੈੱਕ ਪਾਸ ਕਰਾ ਲੇ। ਹਾਂ, ਮੱਝ ਦੇ ਭਾਈ ਚਲੋ ਤਿਆਰ ਹੈ ਨਾ, ਮੱਝ ਦਾ ਚਲੋ ਕਰਾਉਣ ਦਾ ਫਾਇਦਾ ਨਹੀਂ, ਮੱਝ ਤਿਆਰ ਹੈ, ਮੱਝ ਟੁੱਕੀ ਮੱਝ ਤਿਆਰ ਹੈ।
ਤੇ ਬਾਕੀ ਆਪਣੀਆਂ ਇੱਥੇ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ ਪਾਸ ਕਰਕੇ ਖੜੋ ਜੀ।
ਹਾਂ।